ਹਾਂਜੀ ਸਰ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਕਿਹੜਾ ਪਿੰਡ ਹੈ ਸਾਡਾ ਪਿੰਡ ਹੈ ਖਖਰਾਂ ਦੇ ਲਾਗੇ ਦੇਰੀਆ ਤੇ ਇਹ ਜਿਹੜੇ ਵੀਰ ਦੀ ਮੌਤ ਹੋਈ ਹੈ ਉਹ ਤੁਹਾਡੇ ਕੀ ਲੱਗਦੇ ਮਾਸੀ ਦਾ ਮੁੰਡਾ ਭਾਂਜਾਈ ਲੱਗਦਾ ਜਿੰਨਾ ਮੇਰੀ ਮਾਂ ਦਾ ਕੀ ਨਾਮ ਸੀ ਉਹਨਾਂ ਦਾ ਮੰਨਰੂਪ ਸਿੰਘ ਮੌਤ ਕਿਵੇਂ ਹੋਈ ਹੈ ਮੌਤ ਇਦਾਂ ਹੀ ਹੋਈ ਹੈ ਜੀ ਅਸੀਂ ਆ ਰਹੇ ਸੀ ਦੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ ਮਤਲਬ ਸੇਵਾ ਕਰਨ ਗਿਆ ਸੀ ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਾਵਾਂ ਵੀ ਨਸ਼ਾ ਮੈਂ ਕਰਨਾ ਹੈ ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ ਇਹ ਕਹਿੰਦਾ ਮੈਂ ਲੈਣ ਜਾਣਾ ਮੈਂ ਕਿਹਾ ਤੂੰ ਗਾਧੂ ਲੈਣ ਜਾਣਾ ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ ਹਾਂ ਨਸ਼ਿਆਂ ਦਾ ਆਦੀ ਸੀਗਾ ਜੀ ਇਹਨੇ ਇਹ ਕਹਿੰਦਾ ਮੈਂ ਨਹੀਂ ਮਾਰਨੀ ਇਹ ਇਨੇ ਰੁਕ ਲਿਆ ਮੋਟਰਸਾਈਕਲ ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ ਇਹਨੇ ਦਮਾਲਾ ਲਾਤਾ ਮੇਰੇ ਕੀਸ ਗਲਾਰ ਤੇ ਮੈਂ ਆ ਜੀ ਸ਼ਾਸਤਰਮਾਰ ਸ਼ਾਸਤਰਮਾਰ ਹੋ ਗਿਆ ਜੀ ਮੇਰੇ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਅੱਛਾ ਅੱਛਾ ਭਰਾ ਹੀ ਮੇਰਾ ਜੀ ਇਹ ਪੰਜ ਕਿ ਤੁਹਾਡਾ ਨੌ ਕੀ ਆ ਸਾਰੇ ਜਿੱਤ ਕੋ ਰਿਆ ਇਹ ਜਿਹੜੇ ਵੀਰਦੀ ਮੌਤ ਹੋਈ ਆ ਤੁਹਾਡੇ ਕੀ ਲੱਗਦੇ ਸੀ ਮੇਰੇ ਬਰਾਦਰ ਆ ਮੇਰਾ ਸਤਾ ਪਿਆ ਇੱਕ ਕਿਨੋਂ ਸੀ ਉਹਨਾਂ ਦਾ ਮਨਦੂਬ ਸਿੰਘ ਕਿੰਨੀ ਕੋਮਰ ਸੀਗੀ ਉਹਦੀ ਉਮਰ ਹੁਣ ਇਤੇ ਇੱਕ ਸਾਲਾਂ ਬਾਈਆਂ ਦੀ ਤੀਆਂ ਦੀ ਤੇ ਇਹਦਾ ਹੁਣ ਮਤਲਬ ਕਿਦਾਂ ਮੌਤ ਹੋ ਕਿਦਾਂ ਹੋਈ ਆ ਮੇਰੇ ਭਰਾ ਨੇ ਮਾਰਿਆ ਮਾਸੀ ਦੇ ਮੁੰਡੇ ਨੇ ਮਾਰਿਆ ਮਾਸੀ ਦੇ ਮੁੰਡੇ ਨੇ ਮਾਰਿਆ ਹਾਂਜੀ ਕੀ ਕਾਰਨ ਕੀ ਆ ਮਾਰਨ ਦੇ ਕੋਈ ਕਾਰਨ ਨਹੀਂ ਗੁਰਦੁਆਰੇ ਦੀ ਸੇਵਾ ਕਰਨ ਗਏ ਪਤਾ ਨਹੀਂ ਹੁਣ ਰਾਤ ਕੀ ਕੀਤਾ ਤੁਹਾਨੂੰ ਫੇਸੂਜਨਾ ਕਿਵੇਂ ਮਿਲੀ ਹੋਣੀ ਇਹਨੂੰ ਮੇਰੇ ਭਰਾ ਆਇਦਾ ਹੀ ਫੋਨ ਆਇਆ ਮੈਂ ਤੇਰਾ ਖਰਾ ਮਾਰ ਦਿੱਤਾ ਹਾਂ ਹੁਣ ਤੁਸੀਂ ਪੁਲਿਸ ਕਾਰਵਾਈ ਕਰਾ ਰਹੇ ਤੁਸੀਂ ਹਾਂਜੀ ਜ਼ਰੂਰ ਕਰਾਵਾਂਗੇ ਮਨ ਨੂੰ ਕੀਤਾ ਅਰੇ ਇਸ ਜਗ੍ਹਾ ਤੇ ਆਏ ਕੀ ਸੂਚਨਾ ਮਿਲੀ ਸਰ ਸਾਨੂੰ ਕੋਈ ਨਹੀਂ ਫੋਨ ਤੇ ਕਾਲ ਮਿਲੀ ਸੀ ਕਤਲ ਹੋ ਗਿਆ ਉਸ ਬੰਦੇ ਦਾ ਕਿਸੇ ਨੂੰ ਕੀਤਾ ਗਿਆ ਜੀ ਪਤਾ ਲੱਗਾ ਕੁਝ ਬਾਅਦ ਚ ਗੱਲ ਕਰਾਂਗੇ ਯੂਨੀਵਰਸਿਟੀ ਤੋਂ ਓਕੇ